ਖੰਨਾ ਦੇ ਏ ਐਸ ਕਾਲਜ 'ਚ ਗੈਂਗਵਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਵਿੱਚ ਇੱਕ ਗਰੁੱਪ ਨੇ ਦੂਸਰੇ ਗਰੁੱਪ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਚੱਲਦੇ ਗੋਲੀ ਲੱਗਣ ਨਾਲ ਇੱਕ ਕਰਮਚਾਰੀ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਹਮਲਾਵਰ ਗ੍ਰੇ ਰੰਗ ਦੀ ਸਵਿਫਟ ਕਾਰ 'ਚ ਸਵਾਰ ਹੋ ਕੇ ਫਰਾਰ ਹੋ ਗਈ। ਉੱਥੇ ਹੀ ਇਹਨਾਂ ਨੇ ਰਾਸਤੇ 'ਚ ਗੱਡੀ ਦੇ ਵਿੱਚ ਤੇਲ ਪਵਾਇਆ ਅਤੇ ਗਨ ਪੁਆਇੰਟ ਤੇ ਪੈਟਰੋਲ ਪੰਪ ਕਰਮਚਾਰੀ ਨੂੰ ਵੀ ਲੁੱਟ ਕੇ ਫਰਾਰ ਹੋ ਗਏ। ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ, ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਆਰੋਪੀਆਂ ਦੀ ਪਹਿਚਾਣ ਕਰਵਾਈ ਜਾ ਰਹੀ ਹੈ।
ਅਸੀਂ ਉੱਥੇ ਸਿਕਿਉਰਿਟੀ ਦਾ ਹੀ ਕੰਮ ਕਰਦੇ।
ਕਿਹੜੇ ਕਾਲਜ?
ਏ ਐਸ ਕਾਲਜ ਸਮਰਾਲਾ।
ਕੀ ਗੱਲਬਾਤ ਕੀ ਹੈ ਅੱਜ?
ਗੱਲਬਾਤ ਸਾਨੂੰ ਨਹੀਂ ਪਤਾ, ਬਾਹਰੇ ਬੱਚੇ ਕਿਤੇ ਲੜੇ ਨੇ। ਅਸੀਂ ਤਾਂ ਜਾ ਕੇ ਦੇਖਣ ਲੱਗੇ ਜਦ ਫਾਇਰ ਹੋਇਆ, ਉਹ ਬੱਚਾ ਇੱਕ ਭੱਜ ਕੇ ਅੰਦਰ ਨੂੰ ਆ ਗਿਆ ਜੀ। ਉਹਨਾਂ ਨੇ ਬੱਚੇ ਦੇ, ਸਾਡਾ ਮੁਲਾਜ਼ਮ ਦਫ਼ਤਰ ਮੂਹਰੇ ਖੜ੍ਹੇ ਸੀ, ਉਹ ਇਹਦੇ ਲੱਤ 'ਚ ਗੋਲੀ।
ਕਿੰਨੇ ਫਾਇਰ ਕੀਤੇ ਗਏ ਨੇ ਜੀ?
ਫਾਇਰਿੰਗ ਉਹਨਾਂ ਨੇ ਚਾਰ ਪੰਜ ਕਰੀ।
ਤੇ ਕਿਹਦੇ ਲੱਗੀ ਹੁਣ ਗੋਲੀ ਜਿਹੜੀ?
ਇਹ ਹੁਸਨ ਲਾਲ ਦੇ।
ਹਾਂਜੀ?
ਹੁਸਨ ਲਾਲ।
ਕੀ?
ਕਿੱਥੇ ਲੱਗੀ ਹੈ ਜੀ?
ਇਹਦੇ ਲੱਤ ਦੇ ਵਿੱਚ।
ਬਚਾ ਰਿਹਾ ਕਿ ਹੋਰ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬੱਚੇ ਨਾ, ਜਾਨੀ ਨੁਕਸਾਨ ਨਹੀਂ ਉਹ ਬੱਚੇ।
ਐਡਮਿਟ ਕਿੱਥੇ ਕਰਾਇਆ ਗਿਆ ਹੁਣ ਜੀ?
Civil hospital.
ਕਿਸੇ ਨੂੰ ਫੜਿਆ ਵੀ ਹੈ ਮੌਕੇ ਤੇ ਜੀ?
ਨਹੀਂ, ਕਿਸੇ ਨੂੰ ਨਹੀਂ ਫੜਿਆ, ਉਹ ਭੱਜ ਗਏ ਗੱਡੀ ਦੇ ਵਿੱਚ।
ਡੇਜ਼ ਚੱਲ ਰਹੇ ਨੇ ਤੇ ਕਈ ਬੱਚੇ ਆਉਂਦੇ ਆ, ਪੇਰੈਂਟਸ ਵੀ ਆਉਂਦੇ ਆ, ਉਸੇ ਐਂਗਲ ਨਾਲ ਇਕੱਠ ਵੀ ਹੁੰਦਾ, ਕਲਾਸਾਂ ਵੀ ਸਾਈਮਲਟੇਨੀਅਸਲੀ ਲੱਗ ਰਹੀਆਂ। ਇਨ ਦਾ ਮੀਨ ਟਾਈਮ ਜਦੋਂ ਮੈਂ ਬੈਠਾ ਸੀ ਆਫਿਸ, ਮੈਨੂੰ ਇਹ ਪਤਾ ਲੱਗਿਆ ਕਿ ਆਪਣੇ ਕਾਲਜ ਦੇ ਦੂਸਰੇ ਕਾਰਨਰ 'ਤੇ ਗੋਲੀ ਚੱਲੀ ਹੈ ਅਤੇ ਕੁਛ ਬੱਚੇ। ਤਾਂ ਫਿਰ ਮੈਂ ਵੀ ਇੱਕਦਮ ਟੀਚਰ ਨੂੰ, ਡਿਸਪਲਿਨ ਕਮੇਟੀ ਦੇ ਸਾਰੇ ਸਾਡੇ ਟੀਚਰ, ਮੈਂ ਖੁਦ ਬਾਹਰ ਆਇਆ ਤਾਂ ਉਹ ਉੱਧਰੋਂ ਭੱਜਦੇ ਭੱਜਦੇ ਦੂਜੇ ਗੇਟ ਤੋਂ ਪਹਿਲੇ ਗੇਟ 'ਤੇ ਆ ਗਏ ਅਤੇ ਆ ਕੇ ਆਪਾਂ ਜਿੱਦਾਂ ਹੀ ਉਹਨਾਂ ਨੂੰ ਦੇਖਿਆ ਆਇਡੈਂਟੀਫਾਈਡ, ਉਹ ਵੀ ਗਾਲਾਂ ਕੱਢਣ ਲੱਗ ਪਏ, ਕਿਉਂਕਿ ਕੱਟੇ ਦੇਸੀ ਟਾਈਪ ਰਿਵਾਲਵਰ ਉਹਨਾਂ ਕੋਲ ਸੀਗੇ। ਸਵਿਫਟ ਕਾਰ ਸੀਗੀ ਸੀਮੈਂਟ ਜੇ ਗ੍ਰੀਨਿਸ਼ ਕਲਰ ਦੇ ਵਿੱਚ, ਜਿਹਦੀ ਕੋਈ ਨੰਬਰ ਪਲੇਟ ਨਹੀਂ ਸੀ ਬੈਕ ਸਾਈਡ 'ਤੇ। ਫਿਰ ਵੀ ਸਾਡੇ ਹੁੰਦੇ ਹੋਏ ਵੀ ਫਾਇਰਿੰਗ ਕਰਦਾ ਹੋਇਆ ਕਾਲਜ ਦੇ ਗੇਟ, ਪਹਿਲੇ ਨੰਬਰ ਗੇਟ 'ਚ ਐਂਟਰ ਕੀਤਾ ਤਾਂ ਉਹਨੇ ਅੰਨ੍ਹੇਵਾਹ ਗੋਲੀ ਚਲਾਤੀ। ਉਹ ਸਾਡੇ ਇੱਕ ਪੀਅਨ ਦੇ ਲੱਤ 'ਚ ਲੱਗੀ ਵੀ ਹੈ, ਜਿਹਨੂੰ ਹੁਣ ਬੱਤੀ 'ਚ ਰੈਫਰ ਕੀਤਾ, ਕੋਈ ਗੋਲੀ ਸ਼ਾਇਦ ਅੰਦਰ ਰਿਟੇਨ ਕਰਤੀ ਹੈ ਅਤੇ ਬਾਕੀ ਸਾਰਾ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਬੜੀ ਮੌਕੇ 'ਤੇ ਪੁਲਿਸ ਪਹੁੰਚੀ। ਜਿੱਦਾਂ ਹੀ ਮੈਂ ਹਰਦੀਪ ਜੀ ਨੂੰ ਵਰਧਾਲਾ ਫੋਨ ਕੀਤਾ, ਹੇਮੰਤ ਜੀ ਨੂੰ ਕੀਤਾ, ਸਾਰੇ ਦੋਨੋਂ ਸਾਈਡ ਤੋਂ ਪੁਲਿਸ ਆ ਗਈ, ਉਹ ਆਪਣੀ ਇਨਵੈਸਟੀਗੇਸ਼ਨ ਪੂਰਾ ਕਰ ਰਿਹਾ।
ਕਹਿ ਰਹੇ ਕੋਈ ਬੱਚਿਆਂ ਦੇ ਛਰਰੇ ਵੀ ਲੱਗੇ ਨੇ ਜੀ?
ਨਹੀਂ, ਬੱਚਿਆਂ ਦੇ ਸ਼ਰੇ ਕੋਈ ਨਹੀਂ ਲੱਗੇ।
ਇੱਕ ਜਿਹੜੀ ਸਟੂਡੈਂਟ, ਗਰਲ ਸਟੂਡੈਂਟ ਹੈ, ਐਡਮਿਟ ਹੈ ਜੀ।
ਨਹੀਂ ਨਹੀਂ, ਉਹਨਾਂ ਦੇ ਸਾਹਮਣੇ ਲੱਗੇ, ਉਹ ਰੋਣ ਲੱਗ ਪਏ ਬੱਚੇ, ਅਦਰਵਾਈਜ਼ ਐਸਾ ਕੁਛ ਨਹੀਂ।
ਜਿਸ ਤਰ੍ਹਾਂ ਹਰ ਮਾਂ-ਬਾਪ ਦਾ ਇਹ ਹੁੰਦਾ ਕਿ ਉਹ ਆਪਣੇ ਸੇਫ ਮਾਹੌਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਜੀ, ਆਪਣੇ ਕਾਲਜ 'ਚ ਪਹਿਲਾਂ ਵੀ ਇੱਦਾਂ ਦੀਆਂ ਘਟਨਾਵਾਂ ਹੋਈਆਂ, ਸ਼ਰੇਆਮ ਤਲਵਾਰਾਂ ਨਾਲ ਤਲ
ਜੀ। ਨਹੀਂ, ਪਹਿਲਾਂ ਕਦੇ ਨਹੀਂ ਹੋਈਆਂ। ਮੈਨੂੰ ਮੈਨੂੰ ਸਰ ਥਰਟੀ ਵਨ ਈਅਰ ਹੋ ਗਏ ਮੇਰੇ।
ਤਲਵਾਰਾਂ ਨਾਲ ਮੁੰਡਾ ਵੱਢਤਾ ਸੀਗਾ ਇੱਥੇ ਜੀ।
ਨਹੀਂ, ਉਹ ਥਰਟੀ ਵਨ ਈਅਰ ਤੋਂ ਪਹਿਲਾਂ, ਚੌਂਤੀ ਸਾਲ ਪਹਿਲਾਂ ਦੀ ਗੱਲ ਹੈ।
ਸਰ, ਸੱਤ ਅੱਠ ਸਾਲ ਪਹਿਲਾਂ ਦੀ ਗੱਲ ਹੈ ਜੀ।
ਨਹੀਂ ਨਹੀਂ, ਸੱਤ ਬਾਤ ਕੋਈ ਨਹੀਂ।
ਰਾਜ ਕਮਲ ਮੁੰਡਾ ਸੀਗਾ ਜੀ।
ਸਰ, ਤੁਸੀਂ ਇੱਦਾਂ ਦੀਆਂ ਘਟਨਾਵਾਂ ਨੂੰ ਕਿੱਦਾਂ ਦੇਖਦੇ ਹੋ ਬੱਚਿਆਂ ਲਈ ਕੀ?
ਨਹੀਂ, ਇਹਨੂੰ ਤਾਂ ਦੇਖੋ ਆਪਾਂ ਬਹੁਤ ਸਖਤੀ ਨਾਲ ਨਜਿੱਠਣਾ ਹੈ। ਤੁਸੀਂ ਇਹਨੂੰ ਇਸ ਤਰ੍ਹਾਂ ਆਪਾਂ ਕਿੰਨੀ ਸੰਜੀਦਗੀ ਨਾਲ ਦੇਖਦੇ ਹਾਂ, not only ਮੈਂ ਐਜ਼ ਅ ਪ੍ਰਿੰਸੀਪਲ, ਮੇਰੇ ਸਾਰੇ ਸਟਾਫ ਦੇ ਦੇਖੋ ਬੈਠੇ ਆ। ਮੈਨੇਜਮੈਂਟ ਨੂੰ ਜਿੱਦਾਂ ਹੀ ਪਤਾ ਲੱਗ ਗਿਆ, ਸਾਰੀ ਮੈਨੇਜਮੈਂਟ ਸਾਰੀ ਜਦੇ ਹੀ ਪਹੁੰਚ ਗਈ ਹੈ ਔਰ ਸ਼ਹਿਰਦਾਰ ਸਾਰੇ ਆਪਾਂ ਇਹਨੂੰ ਬੜੇ ਹੀ ਸਖਤੀ ਨਾਲ ਡੀਲ ਕਰ ਰਹੇ ਹਾਂ ਔਰ ਸਾਡੇ ਨਾਲ ਅਥਾਰਟੀ ਜਿਹੜੀ ਪੁਲਿਸ ਅਥਾਰਟੀ, ਉਹ ਵੀ ਨਾਲ ਸਾਡੇ ਨਾਲ ਖੜ੍ਹੀ।
ਪ੍ਰਿੰਸੀਪਲ ਜੀ, ਇਹ ਜਿਸ ਤਰ੍ਹਾਂ ਪੁਲਿਸ ਦੇ ਬਾਵਜੂਦ, ਜੇ ਪੁਲਿਸ ਦੇ ਇਨ ਸਪਾਈਟ ਆਫ ਪੁਲਿਸ, ਤੁਹਾਡੇ ਕਾਲਜ ਦੀ ਕੀ ਸਿਕਿਉਰਿਟੀ ਆਪਣੀ?
ਨਹੀਂ, ਸਾਡੇ ਕੋਲ ਸਿਕਿਉਰਿਟੀ ਦੇਖੋ ਕੈਮਰੇ ਲੱਗੇ ਹੋਏ ਸਾਡੇ ਕੋਲ, ਸੋਲਾਂ ਟਾਈਪ ਦੇ ਕੈਮਰੇ ਆਪਾਂ ਸਾਰੇ ਕਲਿਊ ਪੁਲਿਸ ਨੂੰ ਆਪਾਂ ਦਿੱਤੇ ਆ ਅਤੇ ਬਾਕੀ ਸਾਰੇ ਪ੍ਰੋਫੈਸਰ ਸਾਡੇ ਪ੍ਰੋਕਟੋਰੀਅਲ ਡਿਊਟੀ 'ਤੇ ਹੁੰਦੇ, ਕਿਉਂਕਿ ਦੇਖੋ ਇੱਕ ਕਾਈਂਡ ਆਫ ਇੰਸਟੀਟਿਊਸ਼ਨ ਹੈ, ਪ੍ਰੋਫੈਸਰ ਅਤੇ ਸਟੂਡੈਂਟ ਸ਼ਰਮ ਦਾ ਹੀ ਹੁੰਦਾ, ਪਰਦਾ ਹੀ ਹੁੰਦਾ। ਪ੍ਰੋਫੈਸਰ ਵੀ ਖਾਲੀ ਪੀਰੀਅਡਾਂ 'ਚ ਘੁੰਮਦੇ ਰਹਿੰਦੇ ਆ ਅਤੇ ਕਦੀ ਕੋਈ ਦਿੱਕਤ ਨਹੀਂ ਆਈ ਇਸ ਤਰ੍ਹਾਂ।
ਕਾਰਨ ਹੁਣ ਸਰ ਇਨਵੈਸਟੀਗੇਸ਼ਨ ਹੋ ਰਹੀ ਹੈ, ਪਤਾ ਲੱਗ ਜਾਊਗਾ, ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਸਰ ਤੁਹਾਨੂੰ।
ਠੀਕ, thank.
ਬੱਚਿਆਂ ਦੀ ਸੇਫ ਸਾਈਡ ਲਈ ਨਵੀਂ ਪ੍ਰਾਇੋਰਟੀ ਕੀ ਪ- ਅਹ ਕਰੋਗੇ?
ਨਵੀਂ ਪ੍ਰਾਇਰਟੀ ਆਪਾਂ ਬੈਠੇ ਆ ਸਰ, ਤੁਹਾਡੇ ਤੋਂ ਹੁਣ ਬਾਅਦ ਨਾਲ ਹੀ ਮੀਟਿੰਗ ਕਰਨੀ ਆਪਾਂ, ਹੋਰ ਕੈਮਰੇ ਸੋਲਾਂ ਦੀ ਬਜਾਏ ਵੀ ਵਧਾਉਣੇ ਆ। ਸਾਡੇ ਸਿਕਿਉਰਿਟੀ ਗਾਰਡ ਉਹੀ ਹੁਣੇ ਸਾਡੀ ਮੈਨੇਜਮੈਂਟ ਨੇ ਵੀ ਕਹਿ ਕੇ ਹਟੇ ਆ ਕਿ ਵੀ ਆਪਾਂ ਤੁਸੀਂ ਐਕਸ ਸਰਵਿਸਮੈਨ ਇੱਥੇ ਆਪਾਂ ਅ, ਇੱਕ ਪ੍ਰੋਪਰ ਯੂਨੀਫਾਰਮ ਸਿਕਿਉਰਿਟੀ ਵਾਲਾ ਰੱਖੀਏ, ਨਾ ਕਿ ਕੋਈ ਆਪਾਂ ਇੱਕ ਸਿੰਪਲ ਸਿਵਲ ਵਾਲਾ।
ਕੈਮਰੇ ਤੇ ਕੋਈ ਸਿਕਿਉਰਿਟੀ ਗਾਰਡ ਜਿੱਦਾਂ ਹੋਰ ਮੈਨੇਜਮੈਂਟ ਦਾ ਕੋਈ
ਕੀ ਪੁਲਿਸ ਡਿਪਾਰਟਮੈਂਟ ਵੱਲੋਂ ਕੀ ਕਰਦੇ ਹੋ ਤੁਸੀਂ?
ਮੇਰਾ ਨਾਮ ਸਤਨਾਮ ਸਿੰਘ ਹੈ। ਅਸੀਂ।
ਸਾਨੂੰ ਰਿਪੋਰਟ ਹੋਇਆ ਹੈ ਕਿ ਏ ਐਸ ਕਾਲਜ ਜਿਹੜਾ ਸਮਰਾਲਾ ਰੋਡ ਤੇ ਹੈ, ਪੁਲਿਸ ਸਟੇਸ਼ਨ ਸਰਦਰ ਦੇ ਏਰੀਆ 'ਚ ਪੈਂਦਾ, ਉੱਥੇ ਇੱਕ ਗ੍ਰੇ ਕਲਰ ਦੀ ਸਿਲ ਸਵਿਫਟ ਗੱਡੀ ਆਈ ਹੈ। ਉਹਦੇ 'ਚ ਚਾਰ, ਅਰਾਊਂਡ ਚਾਰ ਦੇ ਕਰੀਬ ਨੌਜਵਾਨ ਦੱਸ ਰਹੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਹੈਗੀ ਤੇ ਅ, ਮੌਕੇ ਤੇ ਇਮੀਡੀਏਟਲੀ ਮੇਰੇ ਜਿਹੜੇ ਐਸਐਚਓ, ਡੀਐਸਪੀ ਖੰਨਾ, ਐਸਪੀਡੀ, ਡੀਐਸਪੀਡੀ, ਸੀਆਈ ਇੰਚਾਰਜ ਸਾਰੇ ਆ ਗਏ ਸੀਗੇ ਤੇ ਸਾਨੂੰ ਸੀਸੀਟੀਵੀ ਫੁਟੇਜ ਥੋੜੀ ਬਹੁਤ ਹਲੇ ਮਿਲੀ ਹੈ ਤੇ ਇਸ ਦੇ ਬਿਹਾਫ ਤੇ ਥੋੜਾ ਬਹੁਤ ਆਇਡੈਂਟੀਫਾਈ ਵੀ ਹੋ ਗਿਆ ਔਰ ਕੁਝ ਇਹਨਾਂ ਦੇ ਲੋਕਲ ਕਾਲਜ ਦੇ ਵੀ ਬੱਚੇ ਜਿਹੜੇ ਹੈਗੇ ਉਹ ਆਇਡੈਂਟੀਫਾਈ ਹੋ ਗਏ। ਤਾਂ ਸਾਡੀ ਸਾਰੀ ਟੀਮਾਂ ਲੱਗ ਗਈਆਂ ਜੀ, ਬਹੁਤ ਜਲਦੀ ਅਸੀਂ ਇਸ ਕੇਸ ਨੂੰ ਟਰੇਸ ਕਰ ਲਾਂਗੇ।
ਜਿਸ ਤਰ੍ਹਾਂ ਮੈਮ ਰੂਮਰਸ ਨੇ ਗੈਂਗ ਵਾਰ ਜਾਂ ਸਟੂਡੈਂਟ ਵਾਰ, ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ ਜੀ?
ਦੇਖੋ ਜੀ, ਦੋ ਸਟੂਡੈਂਟਸ ਤਾਂ ਇਹਨਾਂ ਦੇ ਕਾਲਜ ਦੇ ਡੈਫੀਨਿਟਲੀ ਆਇਡੈਂਟੀਫਾਈ ਹੋਏ ਆ, ਬਾਕੀ ਗੈਂਗ ਵਾਰ ਵਾਲਾ ਐਂਗਲ ਅਸੀਂ ਅ, ਇੱਕ ਵਾਰੀ ਕ੍ਰੈਕ ਹੋ ਜਾਏ ਕੇਸ ਫੇਰ ਹੀ ਦੱਸ ਸਕਦੇ ਹਾਂ।
ਕੋਈ ਇੰਜਰੀ ਵੀ ਹੋਇਆ ਮੈਮ?
ਇੱਕ ਫੁਟੇਜ ਦੇ ਵਿੱਚ ਜੀ ਉਹ ਪੈਟਰੋਲ ਪੰਪ ਤੇ ਵੀ ਪਿਸਟਲ ਕੱਢ ਰਿਹਾ ਕੋਈ, ਉੱਥੇ ਵੀ ਕੋਈ?
ਹਾਂ, ਇਸ ਤੋਂ ਬਾਅਦ ਹੀ ਪਤਾ ਲੱਗਿਆ ਕਿ ਜੀ ਇਸ ਤੋਂ ਬਾਅਦ ਇਹ ਸਮਰਾਲਾ ਰੋਡ ਵੱਲ ਗਏ ਸੀਗੇ ਤੇ ਇੱਕ ਜਿਹੜਾ ਬਰਦਾਲਾ ਚੌਂਕੀ 'ਚ ਇੱਕ ਪੈਟਰੋਲ ਪੰਪ ਆਉਂਦਾ, ਉੱਥੇ ਵੀ ਸਾਨੂੰ ਉਸ ਤੋਂ ਬਾਅਦ ਰਿਪੋਰਟ ਹੋਇਆ ਕਿ ਜਿਹੜਾ ਕਰਿੰਦਾ ਸੀ ਪੈਟਰੋਲ ਪੰਪ ਦਾ, ਉਹਦੇ ਤੋਂ ਵੀ ਉਹਨਾਂ ਨੇ ਕੈਸ਼ ਖੋਹ ਲਿਆ। ਸੋ ਹੋਪਫੁਲੀ ਦੋਨੋਂ ਕੇਸਿਸ ਹੀ ਟਰੇਸ ਹੋ ਜਾਣਗੇ। ਇੱਕ ਬੰਦਾ ਤਾਂ ਆਇਡੈਂਟੀਫਾਈਡ ਹੀ ਹੈ ਸਾਡੇ ਕੋਲ।
ਇੰਜਰਡ ਕਿੰਨੇ ਹੋਏ ਨੇ? ਕੋਈ ਸਟੂਡੈਂਟ ਦੇ ਵੀ ਲੱਗੇ?
ਇੱਕ ਤਾਂ ਜੀ ਇਹਨਾਂ ਦਾ ਪੀਐਨ ਹੈ ਜਿਹੜਾ ਕਾਲਜ ਦਾ, ਉਹ ਇੰਜਰ ਹੋਇਆ, ਉਹਨੂੰ ਬੱਤੀ ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ। ਉਸ ਤੋਂ ਇਲਾਵਾ ਦੱਸ ਰਹੇ ਕਿ ਇੱਕ ਜਿਹੜਾ ਲੜਕਾ ਹੈ ਦੂਜਾ ਇਹਨਾਂ ਦੇ ਕਾਲਜ ਦਾ, ਉਹਦੇ ਵੀ ਥੋੜੀ ਬਹੁਤ ਸੱਟ ਲੱਗੀ।
ਮੇਨ ਕਾਰਨ ਕੀ ਹੈ ਜੀ?
ਕਾਰਨ ਤਾਂ ਜੀ ਇੱਕ ਵਾਰ ਆਇਡੈਂਟੀਫਾਈ ਹੋ ਜਾਏ, ਕਿਉਂਕਿ ਇੱਥੇ ਤਾਂ ਲੋਕਲੀ ਤਾਂ ਬੱਚੇ ਤਾਂ ਕੁਝ ਨਹੀਂ ਦੱਸ ਰਹੇ ਕਿ ਕੋਈ ਇਹਨਾਂ ਦੀ ਪਰਸਨਲ ਰੰਜਿਸ਼ ਸੀ ਜਾਂ ਕੀ ਹੈ। ਵਨਸ ਦਾ ਕੇਸ is trace ਤਾਂ ਹੀ ਦੱਸ ਸਕਦੇ ਕੀ ਕਾਰਨ ਹੈ।